ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਬਣਾ ਕੇ ਖੁਦ ਹੀ ਮੱਥੇ ਟੇਕਦਾ, ਖੁਦ ਹੀ ਪੂਜਾ ਕਰਦਾ। ਕਿ ਬਹੁਤਾ ਹੁੰਦਾ ਨਾ, ਮੈਂ ਉਸ ਗੁਰਦੁਆਰੇ ਜਾਣਾ, ਮੈਂ ਉਸ ਗੁਰਦੁਆਰੇ ਜਾਣਾ। ਤੇ ਬੁੱਲ੍ਹੇ ਸ਼ਾਹ ਨੇ ਇੱਕ ਗੱਲ ਬੜੀ ਸੋਹਣੀ ਗੱਲ ਕਹੀ ਹੈ, ਕਹਿੰਦੇ ਬੰਦਿਆ ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ, ਜੇ ਨਹਾਉਣ ਤੋਂ ਨਹੀਂ ਰੱਬ ਮਿਲਦਾ ਹੁੰਦਾ ਨਾ, ਤੇ ਮਿਲਦਾ ਪਤਾ ਕਿਹਨੂੰ? ਮਿਲਦਾ ਡੱਡੂਆਂ ਮੱਛੀਆਂ ਤਾਈਂ। ਜੇ ਰੱਬ ਮਿਲਦਾ ਮੰਦਰ ਮਸੀਤਾਂ, ਤਾਂ ਮਿਲਦਾ ਬਾਹਮਣਾਂ ਕਾਜ਼ੀਆਂ ਤਾਈਂ। ਤੇ ਫਿਰ ਤਾਂ ਭਈ ਰੱਬ ਉਹਨਾਂ ਦੇ ਕੋਲ ਹੀ ਹੋਵੇਗਾ ਨਾ, ਕਿ ਤੁਸੀਂ ਤਾਂ ਕਦੇ ਕਦੇ ਆਉਣਾ ਵਾ, ਸੁਬਾਹ ਸ਼ਾਮ ਥੋੜ੍ਹਾ ਬਹੁਤ ਟਾਈਮ ਲਾਉਣਾ ਵਾ। ਕਿ ਜਿਹੜੇ ਅੱਠੇ ਪਹਿਰ ਰਹਿੰਦੇ ਹੈ ਉਹਨਾਂ ਦੇ ਹਾਲਾਤ। ਕੱਲ੍ਹ ਹੀ ਇੱਕ ਸੱਜਣ ਆਪਣੀ ਦੁੱਖ ਭਰੀ ਦਾਸਤਾਨ ਸੁਣਾ ਰਿਹਾ ਸੀ, ਕੀਰਤਨ ਵੀ ਕਰਦਾ, ਵਧੀਆ ਕਰਦਾ ਸੀ। ਗੁਰਬਾਣੀ ਹੈ ਸਾਰੀ ਵਧੀਆ ਹੁੰਦੀ ਹੈ ਬਈ, ਇਹ 'ਚ ਘਟੀਆ ਕੁਛ ਨਹੀਂ ਹੁੰਦਾ ਹੈਗਾ। ਹਾਂ, ਉਹ ਵੱਖਰੀ ਗੱਲ ਹੈ ਕਿ ਸਾਨੂੰ ਸਮਝਣ ਦੇ ਵਿੱਚ ਕੁਛ ਫਰਕ ਪੈ ਜਾਂਦਾ ਹੈ ਕਿ ਜਿਸ ਤਰ੍ਹਾਂ ਦੀ ਸਾਹਮਣੇ ਸੰਗਤ ਹੁੰਦੀ ਹੈ। ਇੱਕ ਸੱਜਣ ਸੀ ਕਿ ਮਹਾਂਪੁਰਸ਼ਾਂ ਦੇ ਸਥਾਨ ਤੇ ਬੁਲਾਇਆ, ਉਹ ਹੁਣ ਤੱਕ ਦੇ ਨਜ਼ਰ ਨਹੀਂ ਆਇਆ। ਉਹ ਕਾਲੀ ਕੰਬਣੀ ਵਾਲੇ ਸੰਤਾਂ ਦਾ ਕੋਈ ਚੇਲਾ ਸੀ। ਉਹਨੇ ਸ਼ੁਰੂਆਤ ਕਰਨੀ ਜਦੋਂ ਸਤ ਸੰਗਤ ਦੀ, ਦੀਵਾਨ ਦੀ ਸਟਾਰਟਿੰਗ ਦੇ ਵਿੱਚ ਜਦੋਂ ਬੁਲਾਇਆ, ਸੁਣਿਆ, ਇੱਕ ਲਫ਼ਜ਼ ਇੰਗਲਿਸ਼ ਬੋਲੇਗਾ, ਦੋ ਬੋਲੇ ਆ, ਟੋਟਲ ਹੀ ਸਾਰਾ ਦੀਵਾਨ ਇੰਗਲਿਸ਼ ਦੇ ਵਿੱਚ ਬੋਲ ਦਿੱਤਾ। ਹੁਣ ਬੋਲੀ ਤਾਂ ਗੁਰਬਾਣੀ ਹੈ, ਪਰ ਸਾਹਮਣੇ ਨੂੰ ਸਮਝ ਕੋਈ ਨਾ ਆਈ। ਹੁਣ ਸਾਡੇ ਉੱਥੇ ਸੈਕਟਰੀ ਸਾਹਿਬ ਹੁੰਦੇ ਸੀ, ਬੜੇ ਹੋਈ ਸੁਲਝੇ ਹੋਏ ਸੀ। ਉਹਨਾਂ ਨੇ ਫਿਰ ਬੇਨਤੀ ਕੀਤੀ, ਕਹਿੰਦੇ ਮਹਾਂਪੁਰਸ਼ੋ ਤੁਹਾਡੀ ਵਿੱਦਿਆ ਯੋਗਤਾ ਤੇ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਗੱਲ ਤਾਂ ਇਹ ਹੈ ਕਿ ਜੋ ਸਾਹਮਣੇ ਬੈਠੇ ਇਹਨਾਂ ਨੂੰ ਕੋਈ ਸਮਝ ਨਹੀਂ ਆਇਆ। ਕਿ ਅੱਜ ਦੇ ਸਮੇਂ ਅਜੋਕੇ ਵਿੱਚ ਸਮੇਂ ਵਿੱਚ ਤੁਸੀਂ ਦੇਖੋ ਕਿ ਅੱਜ ਦੇ ਸਮੇਂ ਦੇ ਵਿੱਚ ਜੋ ਜ਼ਿਆਦਾ ਸੰਗਤ ਹੈ ਨਾ, ਜੋ ਕੀਰਤਨ ਮਹਾਂਪੁਰਖਾਂ ਵੱਲੋਂ ਚੱਲਦਾ ਆ ਰਿਹਾ ਹੈ, ਜੋ ਸੰਤ ਅਤਰ ਸਿੰਘ ਮਹਾਂਪੁਰਸ਼ਾਂ ਨੇ, ਮਸਤੂਆਂ ਵਾਲੇ ਸਾਹਿਬ ਮਹਾਂਪੁਰਖਾਂ ਨੇ ਇਹ ਜੋ ਚਲਾਈ ਸੀ ਕਿ ਬਈ ਉਸ ਸਮੇਂ ਸਿੱਖ ਬਹੁਤੇ ਪੜ੍ਹੇ ਲਿਖੇ ਨਹੀਂ ਸੀ, ਗਹਿਰਾਈ ਨਹੀਂ ਸਮਝਦੇ ਸੀ, ਸਿੱਧੇ ਕੀਰਤਨ ਨੂੰ ਸਮਝਦੇ ਸਮਝਦੇ ਤੇ ਅੱਜ ਭਾਈ ਉਹਨਾਂ ਦੀ ਸਿੱਖੀ ਕਿੱਥੇ ਤੱਕ ਪਹੁੰਚਾਈ ਹੋਈ ਹੈ। ਕਿ ਅੱਜ ਵੀ ਤੁਸੀਂ ਦੇਖੋ ਕਿ ਜੋ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕੱਚੀ ਬਾਣੀ, ਪਤਾ ਨਹੀਂ ਕੀ ਕਹਿ ਦਿੰਦੇ ਆ, ਫਿਰ ਤਾਂ ਸਾਰੀ ਕਥਾ ਵੀ ਕੱਚੀ ਹੁੰਦੀ ਹੈ ਭਈ ਜੋ ਹੁਣ ਬੋਲ ਰਹੇ ਆ, ਭਾਵੇਂ ਬਾਣੀ ਦੇ ਵਿੱਚੋਂ ਆ, ਪਰ ਲਫ਼ਜ਼ ਤਾਂ ਆਪਦੇ ਬਣਾਏ ਹੋਏ ਹਨ।
ਉਸੇ ਤਰ੍ਹਾਂ ਹੀ ਭਾਈ ਜੇ ਉਹ ਕੱਚੇ ਆ ਤੇ ਇਹ ਵੀ ਕੱਚੇ ਆ, ਫਿਰ ਇਹ ਵੀ ਬੰਦ ਹੋਣਗੇ, ਇਹ ਵੀ ਬੰਦ ਹੋਣੇ ਚਾਹੀਦੇ ਆ। ਹੁਣ ਉਹ ਤਾਂ ਭਾਈ ਪੱਕੇ ਨੂੰ ਜਿਹੜੇ ਸਾਡੀ ਸਮਝ ਤੋਂ ਬਾਹਰ ਹੈ, ਉਹਨਾਂ ਲਫ਼ਜ਼ਾਂ ਨੂੰ ਸਾਦੇ ਲਫ਼ਜ਼ਾਂ 'ਚ ਬਣਾ ਕੇ ਕਿ ਆਮ ਹੀ ਹੁੰਦਾ ਸੀ ਜੋ ਕੀਰਤਨ ਦਾ ਸ਼ਬਦ ਸੁਣਦੇ ਆ ਨਾ, ਕਿ ਉਹ ਸ਼ਬਦ ਸਾਡੇ ਘਰ ਦੇ ਵਿੱਚ ਦਿਮਾਗ 'ਚ ਉਹ ਸ਼ਬਦ ਅਸੀਂ ਗੁਣਗੁਣਾਉਣ ਲੱਗ ਜਾਂਦੇ ਹਾਂ ਕਿ ਕਿਸੇ ਕੀਰਤਨੇ ਵੱਲੋਂ ਕੋਈ ਸ਼ਬਦ ਗਾਇਨ ਕੀਤਾ ਜਾਂਦਾ ਹੈ। ਪਰ ਜੇ ਤੁਹਾਨੂੰ ਸਮਝ ਆਇਆ ਤਾਂ, ਜੇ ਸਮਝ ਹੀ ਨਹੀਂ ਆਇਆ ਤੇ ਭਾਈ ਤੁਹਾਡਾ ਬੈਠਣ ਦਾ ਕੋਈ ਫਾਇਦਾ ਹੀ ਮੂਹਰੇ ਨਹੀਂ। ਹੁਣ ਮਹਾਂਪੁਰਖਾਂ ਨੇ ਉਹ ਸਾਦੀਆਂ ਧਾਰਨਾ ਵਾਲਾ ਜੋ ਕੀਰਤਨ ਸੀ, ਅੱਜ ਵੀ ਤੁਸੀਂ ਦੇਖੋ ਕਿ ਰਾਗੀ ਕਿੱਡਾ ਵੀ ਹੋਵੇ ਕੋਈ ਬਹੁਤ ਹੀ ਸੰਗਤ ਨਹੀਂ ਜੋੜ ਸਕਦਾ। ਪਤਾ ਇਹ ਵੀ ਸੰਗਤ ਆਵੇ, ਅੰਮ੍ਰਿਤ ਛਕਾਉਣ, ਗੁਰੂ ਦੀਆਂ ਸੇਵਾਵਾਂ ਕਰਨ, ਇਹ ਤਾਂ ਸੇਵਾਵਾਂ ਤਾਂ ਤੋੜੀ ਬੈਠੇ। ਬਚਨ ਚੱਲ ਰਹੇ ਸੀ ਕਿ ਸਾਡੀ ਕੌਮ ਨੂੰ ਇਹਦੀ ਮੱਤ ਕਿੱਧਰ ਨੂੰ ਗਈ ਆ। ਹੁਣ ਗੱਲ ਉੱਥੇ ਹੀ ਘੁੰਮ ਕੇ ਆ ਜਾਣੀ ਕਿ ਸਾਡੀ ਮੱਤ ਕਾਰਨ ਕਰਕੇ ਇਹ 84 ਹੋਈ ਹੈ ਕਿ ਉਹਨਾਂ ਸਥਾਨਾਂ ਜਾ ਕੇ ਦੇਖੋ ਜਿਨ੍ਹਾਂ ਦਾ ਪਿਛੋਕੜ ਕੋਈ ਸ਼ਹਾਦਤਾਂ ਵਾਲਾ ਨਹੀਂ ਹੈ, ਕੁਰਬਾਨੀਆਂ ਵਾਲਾ ਨਹੀਂ ਹੈ, ਪਰ ਉਹਨਾਂ ਦੀ ਤਾਦਾਦ ਸਿੱਖਾਂ ਦੇ ਨਾਲੋਂ ਵੱਧਦੀ ਜਾ ਰਹੀ ਹੈ। ਗੱਲ ਕਰ ਰਹੇ ਆ ਡੇਰੇ ਤੁਸੀਂ ਜਾਂਦੇ ਹੋਵੋਗੇ ਬਿਆਸ ਵੀ ਜੇ ਜਾਣਾ ਵੀ ਚਾਹੀਦਾ, ਜੇ ਜਾਓਗੇ ਤਾਂ ਦੇਖੋਗੇ ਤਾਂ ਹੀ ਪਤਾ ਲੱਗੇਗਾ ਕੀ ਉੱਥੇ ਘਾਟ ਕੀ ਵਧੀ ਆ, ਕਿਉਂ ਨਹੀਂ ਸਾਨੂੰ ਆਉਣਾ ਚਾਹੀਦਾ, ਕਿਉਂ ਆਉਣਾ ਚਾਹੀਦਾ, ਇਹ ਤਦ ਹੀ ਪਤਾ ਲੱਗੇਗਾ ਨਾ ਕਿ ਕਿਤਾਬਾਂ 'ਚੋਂ ਪੜ੍ਹ ਕੇ ਜਾਂ ਸੁਣੀਆਂ ਸੁਣਾਈਆਂ ਕੈਸਟਾਂ ਦੇਖ ਸੁਣ ਕੇ ਸੁਣਾ ਦੇਣਾ ਕੋਈ ਗੱਲ ਨਹੀਂ ਬਣਦੀ। ਇਹ ਤਾਂ ਸੈਲਫ ਐਕਸਪੀਰੀਅੰਸ, ਆਪਣਾ ਐਕਸਪੀਰੀਅੰਸ ਹੁੰਦਾ। ਹੁਣ ਉੱਥੇ ਹਮੇਸ਼ਾ ਇਹ ਦੇਖਿਆ ਵੀ ਸੇਵਾ ਦੇ ਲਈ ਸੰਗਤ ਹਮੇਸ਼ਾ ਤਤਪਰ ਰਹਿੰਦੀ ਹੈ। ਉੱਥੇ ਸੰਗਤ ਹੁਣ ਦਰਬਾਰ ਸਾਹਿਬ ਦਾ ਲੰਗਰ ਕੋਈ ਕਿੰਤੂ ਪਰੰਤੂ ਨਹੀਂ, ਲੱਖਾਂ ਦੀ ਸੰਗਤ ਹਰ ਦਿਨ ਪ੍ਰਸ਼ਾਦਾ ਛਕਦੀ ਹੈ। ਰੂਹਾਨੀਅਤ ਦੇ ਉਸ ਘਰ ਦੇ ਵਿੱਚ ਜਾ ਕੇ ਰੂਹਾਨੀਅਤ ਦਾ ਆਨੰਦ ਮਾਣਦੀ ਹੈ। ਪਰ ਜੇ ਤੁਸੀਂ ਉਸ ਸਥਾਨ ਤੇ ਡੇਰੇ ਜਾ ਕੇ ਦੇਖੋ, ਕਈ ਕਈ ਕਿਲੋਮੀਟਰ ਦੇ ਵਿੱਚ ਲੰਗਰ ਹਾਲ ਬਣੇ ਹੋਏ। ਹੁਣ ਇਹ ਨਹੀਂ ਕਿ ਉਹਨਾਂ ਦੀ ਮੈਂ ਉਸਤਤ ਵਡਿਆਈ ਕਰਦਾ, ਉਹਨਾਂ ਦਾ ਜੋ ਕਾਰਜ ਸ਼ਲਾਘਾਯੋਗ ਹੈ ਕਿ ਉੱਥੇ ਜਿੰਨੇ ਵੀ ਪ੍ਰਸ਼ਾਦੇ ਬਣਦੇ ਆ, ਲਾਉਣ ਤਾਂ ਭਾਵੇਂ ਭਾਈ ਜਿਨ੍ਹਾਂ ਕੋਲ ਆਪਦੇ ਜਹਾਜ਼ ਨੇ, ਸਭ ਕੁਛ ਹੈ, ਇੰਨੀ ਹੈ ਉਹਨਾਂ ਦੀ ਸੰਗਤ ਹੈ, ਇੰਨਾ ਪੈਸਾ ਵਾ ਕਿ ਜਿਨ੍ਹਾਂ ਨੇ ਕਰੋਨਾ ਸਮੇਂ ਜਾਂ ਹੋਰ ਕਿਸੇ ਦੁੱਖ ਦੀ ਘੜੀ ਦੇ ਵਿੱਚ ਆਪਣੇ ਹਮੇਸ਼ਾ ਦਰਵਾਜ਼ੇ ਖੋਲ੍ਹੇ ਆ। ਈਵਨ ਹੁਣ ਦੇ ਸਮੇਂ ਦੇ ਵਿੱਚ ਵੀ ਜਦੋਂ ਜੰਗ ਦੇ ਹਾਲਾਤ ਬਣੇ ਸੀ, ਕਹਿੰਦੇ ਸਾਡੇ ਦਰਵਾਜ਼ੇ ਖੁੱਲ੍ਹੇ ਆ, ਜਿਨ੍ਹਾਂ ਦੇ ਘਰ ਨਹੀਂ ਆ ਜਾਓ ਭਾਈ। ਇਹ ਤਾਂ ਸੇਵਾ ਹੁੰਦੀ ਹੈ ਨਾ।
ਕਿ ਉੱਥੇ ਕਿੰਨੀ ਵੀ ਸੰਗਤ ਆਵੇ, ਸੰਗਤ ਉੱਥੇ ਵੀ ਰੋਜ਼ ਲੱਖਾਂ ਦੀ ਹੋਈ ਹੈ, ਕੋਈ ਘੱਟ ਨਹੀਂ ਹੈ, ਵੱਧ ਹੀ ਹੋ ਸਕਦੀ ਹੈ। ਉਹਨਾਂ ਤਾਂ ਪੰਡਾਲ ਹੀ ਕਈ ਕਈ ਕਿਲੋਮੀਟਰ, 4-4 5-5 ਕਿਲੋਮੀਟਰ ਲੰਬੇ ਪੰਡਾਲ ਹੁੰਦੇ ਆ ਉਹਨਾਂ ਦੇ ਸਤਸੰਗ ਤੇ। ਹੁਣ ਜਿਨ੍ਹਾਂ ਨੇ ਦੇਖੇ ਆ ਉਹਨਾਂ ਤੋਂ ਪਤਾ ਭਾਈ, ਦੇਖਣਾ ਚਾਹੀਦਾ ਖਾਸ ਤੌਰ ਪ੍ਰਚਾਰਕ ਨੂੰ ਗੱਲ ਕਰਨ ਦਾ ਸਵਾਦ ਤਦ ਹੀ ਹੁੰਦਾ ਜਦੋਂ ਅੱਖੀਂ ਦੇਖਿਆ ਹੁੰਦਾ। ਤੇ ਉੱਥੇ ਜਿਹੜੀਆਂ ਮਾਤਾਵਾਂ ਭੈਣਾਂ ਪ੍ਰਸ਼ਾਦੇ ਬਣਾਉਂਦੀਆਂ, ਉੱਥੇ ਮਸ਼ੀਨਾਂ ਦੀ ਕੋਈ ਵਰਤੋਂ ਨਹੀਂ ਹੈ। ਕਹਿੰਦੇ ਗੁਰੂ ਘਰ 'ਚ ਸਤ ਸੰਗਤ ਸੇਵਾ ਤੁਸੀਂ ਕਰਨੀ ਆ, ਮਸ਼ੀਨਾਂ ਨੂੰ ਮੁਕਤੀ ਨਹੀਂ ਮਿਲਣੀ। ਕਿ ਉੱਥੇ ਜਿੰਨੇ ਪ੍ਰਸ਼ਾਦੇ ਬਣਦੇ ਆ ਬੀਬੀਆਂ ਦੇ ਹੱਥੋਂ ਬਣਦੇ ਆ। ਤੇ ਜੇ ਗੱਲ ਕਰੀਏ ਸਿੱਖ ਜਗਤ ਦੀ, ਹੁਣ ਸਿੱਖ ਜਗਤ ਨੂੰ ਪੁੱਛੋ ਵੀ ਜਿਹੜੀ ਸੇਵਾ ਤੁਸੀਂ ਦਿਨ ਪਰ ਦਿਨ ਸਾਤੋਂ ਖੋਹਦੇ ਜਾਂਦੇ ਹੋ। ਅੱਗੇ ਸਤ ਸੰਗਤ ਬਹਿੰਦੀ ਸੀ, ਸੰਗਤ ਦੇ ਵਿੱਚ ਪੱਖਾ ਝਲਾਇਆ ਜਾਂਦਾ ਸੀ ਕਿ ਜਿਹੜੇ ਪੁਰਾਣੇ ਆ ਬਜ਼ੁਰਗ ਨੇ, ਵੱਡੀਆਂ ਉਮਰਾਂ ਵਾਲੇ, ਚਲੋ ਅੱਜ ਦੇ ਬੱਚਿਆਂ ਨੂੰ ਨਹੀਂ ਪਤਾ ਕਿ ਸੰਗਤ ਦੇ ਵਿੱਚ ਇੱਕ ਪਾਸੇ ਜਿੱਥੇ ਮਾਤਾਵਾਂ ਭੈਣਾਂ ਬਹਿੰਦੀਆਂ ਸੀ, ਉੱਥੇ ਇੱਕ ਭਾਈਆਂ ਵਾਲੇ ਪਾਸੇ ਦੋ ਚਾਰ ਪੱਖੇ, ਉਹ ਤਾਂ ਹੁਣ ਪੱਖੇ ਨਜ਼ਰ ਵੀ ਨਹੀਂ ਆਉਂਦੇ, ਉਹ ਤਾਂ ਨਿਸ਼ਾਨੀ ਦੇ ਤੌਰ 'ਤੇ ਵੀ ਰੱਖੇ ਜਾਂਦੇ ਵੀ। ਜਿਹੜੇ ਲਫ਼ਜ਼ ਕਹੇ ਪੱਖਾ ਫੇਰੀ ਪਾਣੀ ਢੋਵਾ, ਜਿਹੜੇ ਆਹ ਵਚਨ ਗੁਰੂ ਪਾਤਸ਼ਾਹ ਨੇ ਗੱਲ ਕੀਤੀ ਉਹ ਤਾਂ ਨਜ਼ਰ ਹੀ ਨਹੀਂ ਆਉਂਦੇ। ਪਾਣੀ ਆ ਬਾਈ, ਕੂਲਰ ਲੱਗਿਆ ਜਾ ਕੇ ਪੀ ਲਾ, ਠੰਡ ਲੱਗਦੀ ਗਰਮੀ ਲੱਗਦੀ ਆ, ਏਸੀ ਲਾ ਲਾ, ਪੱਖਾ ਲਾ ਲਾ, ਅਸੀਂ ਕੁਛ ਨਹੀਂ ਕਰਨਾ, ਗਈ ਸੇਵਾ। ਹੁਣ ਨਾ ਤਾਂ ਪੱਖੇ ਨੇ ਮੁਕਤੀ ਲੈਣੀ ਹੈ, ਨਾ ਤਾਂ ਇਹ ਹੈ ਕਿ ਪੱਖਾ ਚੱਲਦਾ ਉਹਦੇ ਕਰਕੇ ਸਾਨੂੰ ਮੁਕਤੀ ਮਿਲਣੀ ਹੈ। ਦੁੱਖਾਂ ਦਾ ਕਾਰਨ ਕੀ ਹੈ? ਸੇਵਾ ਤੋਂ ਭੱਜੇ ਫਿਰਦੇ। ਹੁਣ ਦਰਬਾਰ ਸਾਹਿਬ ਦੀ ਗੱਲ ਕਰੀਏ, ਗੁਰੂ ਰਾਮਦਾਸ ਪਾਤਸ਼ਾਹ ਦੇ ਮਹਾਰਾਜ ਲੰਗਰ ਦੀ, ਗੁਰੂ ਪਾਤਸ਼ਾਹ ਨੇ ਤਾਂ ਬਈ ਉਹ ਲੰਗਰ ਜਿਸ ਭਾਵਨਾ ਕਰਕੇ ਸਿੱਖਾਂ ਨੂੰ ਸੰਦੇਸ਼ ਦੇਣ ਵਾਸਤੇ ਸੇਵਾ ਵੱਲ ਪ੍ਰੇਰਿਆ ਸੀ, ਉੱਥੇ ਅੱਜ ਮਸ਼ੀਨਾਂ ਲੱਗੀਆਂ ਹੋਈਆਂ ਨੇ। ਇਹ ਕਹਿੰਦੇ ਤਕਨੀਕ ਵੱਧ ਗਈ ਭਾਈ, ਬੀਬੀਆਂ ਨਹੀਂ ਆਉਂਦੀਆਂ, ਨਹੀਂ ਆਉਂਦੀਆਂ ਭਾਈ ਕੋਈ ਗੱਲ ਨਹੀਂ, ਜਿੰਨੇ ਆਉਂਦੀਆਂ ਉਹਨਾਂ ਬਣਾਓ। ਜ਼ਰੂਰੀ ਨਹੀਂ ਹੈ ਕਿ ਕੋਈ ਹੋਟਲ ਥੋੜ੍ਹੀ ਹੈ ਵੀ ਇੰਨੇ ਲੋਕ ਆਉਣਗੇ, ਇਹਨਾਂ ਨੂੰ ਛਕਾ ਕੇ ਅਸੀਂ ਪੈਸੇ ਕਮਾਵਾਂਗੇ। ਜਿਵੇਂ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਦਾ ਇਤਿਹਾਸ ਤਾਂ ਸੁਣ ਲਿਆ, ਮੰਨੂ ਕੌਣ ਕਿ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਜਿਸ ਸਮੇਂ ਉਹਨਾਂ ਦੇ ਭਰਾ ਨੇ, ਵੱਡਾ ਭਰਾ ਸੀ ਬਾਬਾ ਪ੍ਰਿਥੀ ਚੰਦ, ਕਿ ਉਹਦਾ ਭਾਈ ਸੰਗਤ ਦੇ ਵਿੱਚ ਮਿਲ ਵਰਤਨ ਪਹਿਲਾਂ ਤੋਂ ਹੀ ਵੱਧ ਸੀ, ਕਿਉਂਕਿ ਵੱਡੇ ਉਹ ਸੀ। ਗੁਰੂ ਘਰ ਦੀ ਜੋ ਵੀ ਮਾਇਆ ਆਉਂਦੀ, ਲੰਗਰਾਂ ਦਾ ਜੋ ਵੀ ਸਾਰਾ ਖਰਚਾ ਪਾਣੀ ਉਹਨਾਂ ਕੋਲ ਸੀ, ਮਸੰਦ ਉਹਨਾਂ ਦੇ ਅਧੀਨ ਸੀ। ਉਹਨਾਂ ਨੇ ਗੁਰੂ ਤਾਂ ਗੱਦੀ ਤੇ ਬਹਿ ਗਏ ਗੁਰੂ ਅਰਜਨ ਪਾਤਸ਼ਾਹ ਜੀ, ਪਰ ਜਿਹੜੀ ਧਨ ਦੌਲਤ ਮਾਇਆ ਸੀ ਨਾ, ਸਾਰੀ ਦੀ ਸਾਰੀ ਆਪਦੇ ਘਰੇ ਲੈ ਜਾਂਦਾ ਸੀ। ਨਾਰਾਜ਼ ਸੀ ਕਿ ਮੈਨੂੰ ਗੱਦੀ ਨਹੀਂ ਦਿੱਤੀ। ਤੇ ਜਦੋਂ ਪ੍ਰਸ਼ਾਦੇ ਛਕਣ ਦੀ ਵਾਰੀ ਆਉਣੀ, ਤੇ ਇੱਧਰ ਭੇਜ ਦੇਣਾ ਕਿ ਹਾਲਾਤ ਐਸੇ ਹੋ ਗਏ। ਲੰਗਰ ਤਾਂ ਹਾਲ ਤਾਂ ਤਦ ਚੱਲੂਗਾ ਨਾ, ਲੰਗਰ ਤਾਂ ਜਦੋਂ ਉੱਥੇ ਭਾਈ ਸੰਗਤ ਵੱਲੋਂ ਜੋ ਅਨਾਜ ਪੈਸਾ ਜੋ ਵੀ ਸੇਵਾ ਕੀਤੀ ਉਹ ਪਹੁੰਚੇਗੀ ਤਦ ਹੀ ਹੈ ਨਾ। ਛਕਣ ਵਾਲੇ ਉੱਧਰ ਤੇ ਜਿਹੜਾ ਸਮਾਨ ਛਕਾਉਣਾ ਸੀ ਉਹ ਬਾਬੇ ਪ੍ਰਿਥੀ ਚੰਦ ਦੇ ਘਰੇ, ਵੱਡੇ ਪੁੱਤਰ ਦੇ ਘਰੇ। ਉਹ ਕਹਿੰਦਾ ਮੈਂ ਵੱਡਾ ਵਾਂ ਜੀ, ਕਹਿੰਦਾ ਜੇ ਗੁਰੂ ਆ ਆਪੇ ਖਿਲਾਵੇ। ਤੇ ਗੁਰੂ ਕੀ ਕਰਦੇ ਸੀ? ਗੁਰੂ ਸਾਹਿਬਾਨਾਂ ਨੇ, ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ, ਉਹ ਜਿੰਨਾ ਕੁ ਪ੍ਰਸ਼ਾਦਾ ਜੋ ਆਉਂਦਾ ਸੀ, ਜਿਸ ਤਰ੍ਹਾਂ ਦਾ ਵੀ ਆਇਆ, ਉਹੀ ਵੰਡਣਾ, ਉਹੀ ਛਕਾਉਣਾ, ਕੋਈ ਵਾਧੂ ਘਾਟੇ ਦੀ ਗੱਲ ਹੀ ਨਹੀਂ ਕੀਤੀ ਸੀ। ਇਹ ਤਾਂ ਜਦੋਂ ਬਾਅਦ 'ਚ ਉਹਨਾਂ ਦੇ ਮਾਮਾ ਜੀ ਭਾਈ ਗੁਰਦਾਸ ਜੀ ਆਏ, ਉਹਨਾਂ ਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਹੋ ਗਏ ਹੈ, ਤੇ ਫਿਰ ਉਹਨਾਂ ਨੇ ਭਾਈ ਉਹਨਾਂ ਮਸੰਦਾਂ ਨੂੰ, ਸੰਗਤਾਂ ਨੂੰ ਸਮਝਾਇਆ ਕਿ ਗੁਰੂ ਭਾਈ ਇੱਥੇ ਆ, ਫਿਰ ਲੰਗਰ ਹਾਲ ਚੱਲਿਆ ਕਿ ਜੋ ਸੀ ਉਹਨਾਂ ਕੁ ਵਰਤਾਇਆ। ਇਹ ਨਹੀਂ ਹੈ ਕਿ ਨਹੀਂ ਬਈ ਕੋਈ ਹੋਰ ਤਰੀਕਾ ਕਰੀਏ, ਆਪਾਂ ਕੋਈ ਬਿਜ਼ਨਸ ਚਲਾਈਏ, ਲੰਗਰ ਵੱਡਾ ਕਰੀਏ। ਅਸੀਂ ਵੱਡੇ ਦੇ ਚੱਕਰਾਂ ਦੇ ਵਿੱਚ ਸੇਵਾ ਤੋਂ ਟੁੱਟ ਗਏ। ਹਰ ਕੰਮ ਮਸ਼ੀਨਰੀ ਕਰੀ ਜਾ ਰਹੀ ਹੈ। ਭਾਈ ਮੁਕਤੀ ਮਨੁੱਖ ਨੂੰ ਮਿਲਣੀ ਹੈ, ਮਨੁੱਖ ਮੰਗਦਾ ਹੈ, ਸੁੱਖ ਮਨੁੱਖ ਨੇ ਲੈਣੇ ਹੈ। ਮਸ਼ੀਨਰੀ ਤਾਂ ਭਾਈ ਵਿੱਚ ਤੇਲ ਪਾਣੀ ਪਊਗਾ, ਬਿਜਲੀ ਪਊ, ਚੱਲ ਪਊਗੀ, ਨਹੀਂ ਤਾਂ ਖੜੀ ਹੈ। ਪਰ ਮਨੁੱਖ ਦੇ ਅੰਦਰ ਜੇ ਸੇਵਾ ਭਾਵਨਾ ਨਾ ਹੋਵੇ ਨਾ, ਜੇ ਸੇਵਾ ਨਹੀਂ ਹੈ, ਹੱਥੀਂ ਸੇਵਾ ਕਰਨ ਦਾ ਬਲ ਨਹੀਂ ਹੈ, ਤੇ ਭਾਈ ਉਹਨੂੰ ਕਿੱਥੋਂ ਜੀਵਨ ਸੁਧਰ ਜੂ ਉਹਦਾ। ਗੁਰ ਸੇਵਾ ਤੇ ਭਗਤ ਕਮਾਈ। ਕੁਝ ਐਸੀਆਂ ਅਗਿਆਨਤਾ ਨੇ ਕਿ ਜਿਨ੍ਹਾਂ ਕਰਕੇ ਭਾਈ ਜਿਹੜਾ ਧਰਮ ਐਸੀ ਲਸਾਨੀ ਸ਼ਹਾਦਤ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਇੰਨੇ ਤਸੀਹੇ ਸਹੇ, ਤੇ ਸਭ ਨੇ ਸੁਣੇ ਨੇ ਬਈ, ਸਾਰੇ ਨੇ ਇਤਿਹਾਸ ਸੁਣਿਆ, ਬਸ ਸੁਣ ਲਿਆ ਖਤਮ। ਉਹ ਹੁਣ ਪਾਠ ਖਤਮ ਕਰ ਦਿੱਤਾ, ਹੁਣ ਹੋ ਗਿਆ ਆਪਣਾ ਜੂਨ ਸ਼ੁਰੂ ਹੋ ਗਏ। ਜੂਨ ਵੀ ਚੇਤੇ ਰੱਖਣੀ ਹੈ, ਪਰ ਰੱਖਣੀ ਇਸ ਕਰਕੇ ਹੈ ਕਿ ਭਾਈ ਅਸੀਂ ਕੁਝ ਗਲਤੀਆਂ ਕੀਤੀਆਂ ਸੀ, ਕਿ ਸਾਡੀ ਹੀ ਮਿਸਟੇਕ ਸੀ ਭਾਈ ਇਹ, ਕਿ ਸਿੱਖ ਕੌਮ ਦੀ ਭਾਵੇਂ ਪਹਿਲਾਂ ਚਾਹੇ ਮੁਗਲਾਂ ਦੇ ਟਾਈਮ 'ਤੇ ਲਾ ਲਈਏ, ਅੰਗਰੇਜ਼ਾਂ ਟਾਈਮ 'ਤੇ ਲਾਈਏ, ਅੱਜ ਦੀ ਸਰਕਾਰ ਦੀ ਗੱਲ ਕਰੀਏ, ਇੱਥੇ ਕੋਈ ਵੀ ਆ ਕੇ ਬਹਿ ਜਾਵੇ, ਉਹਨੇ ਹਿੰਦੂ ਦੀ ਗੱਲ ਕਰਨੀ ਹੈ। ਸਿੱਖ ਦਾ ਬੁਰਾ ਕਰਕੇ ਉਹ ਤਾਂ ਭਾਈ ਪੂਰੇ ਹਿੰਦੁਸਤਾਨ ਦੀਆਂ ਵੋਟਾਂ ਲੈ ਲੈਂਦੇ। ਇਹ ਤਾਂ ਉਦੋਂ ਹੋਇਆ ਸੀ। ਉਹ ਰਾਜਨੀਤਿਕ ਲੋਕ ਸੀ ਜਿਨ੍ਹਾਂ ਦੇ ਰਗ ਰਗ ਦੇ ਵਿੱਚ ਰਾਜਨੀਤੀ ਵਸੀ ਸੀ। ਸ਼ਾਇਦ ਸਾਡੇ ਅੰਦਰ ਗੁਰੂ ਨਾਨਕ ਸਾਹਿਬ ਨਹੀਂ ਉਸ ਟਾਈਮ ਵਸਿਆ ਸੀ। ਜੇ ਵਸੇ ਹੁੰਦੇ ਅਸੀਂ ਉਸ ਚਾਲ ਨੂੰ ਸਮਝ ਲੈਂਦੇ। ਭਾਈ ਇਹ ਤਾਂ ਸਾਨੂੰ ਹੀ ਬਣਾ ਕੇ ਇੱਕ ਨਵਾਂ ਹੀ ਗੁਗਲਾ ਦਿੱਤਾ ਸੀ ਖਾਲਿਸਤਾਨ ਦਾ, ਉਹਦਾ ਪ੍ਰਚਾਰ ਕਰਕੇ ਅੱਜ ਵੀ ਹੋ ਰਿਹਾ ਭਾਈ। ਅੱਛਾ, ਜਿਹੜੇ ਮੰਗਦੇ ਨੇ ਬੈਠੇ ਆ ਵਿਦੇਸ਼ ਵਿੱਚ ਵੀ ਜੇ ਤਾਂ ਇਹਨਾਂ ਨੇ ਲੜ ਝੜ ਕੇ ਲੈ ਲਿਆ ਅਸੀਂ ਆ ਕੇ ਮਾਲਕ ਬਣ ਜਾਂਗੇ, ਜੇ ਨਾ ਲਿਆ, ਜੇ ਮਰਨਗੇ ਤਾਂ ਇਹਨਾਂ ਦੇ ਮਰਨਗੇ, ਆਪਾਂ ਬਾਹਰ ਬੈਠੇ। ਇਹੀ ਹੋ ਰਿਹਾ ਨਾ ਜੀ, ਭੜਕਾ ਰਹੇ।
ਅਗਿਆਨਤਾ ਵੱਲ ਫਿਰ ਅਸੀਂ ਜਾ ਰਹੇ ਹਾਂ, ਫਿਰ ਉੱਧਰ ਨੂੰ ਭੱਜੇ ਫਿਰਦੇ ਕਿ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕੀਤਾ ਉਸ ਸਮੇਂ ਦੀ ਗੌਰਮੈਂਟ ਨੇ। ਇਕੱਲੀ ਗੌਰਮੈਂਟ ਕਿਉਂ ਕਿ ਭਾਈ ਸਾਰੀਆਂ ਹੀ ਪਾਰਟੀਆਂ ਸੀ ਕਿ ਜਿੰਨੇ ਸੀ ਭਾਈ ਕਿ ਜਿਹੜੀਆਂ ਅੱਜ ਦੇ ਮੌਜੂਦਾ ਬੈਠੀਆਂ ਨੇ, ਇਹਨਾਂ ਨੇ ਕੋਈ ਭਲਾ ਗੁਜ਼ਾਰਿਆ ਸੀ? ਦਿੱਲੀ 'ਚ ਕਾਂਡ ਜੋ ਹੋਇਆ 84 ਵਾਲਾ ਭਾਈ, ਉਹਦੇ ਵਿੱਚ ਵੀ ਇਕੱਲੀ ਇੱਕ ਪਾਰਟੀ ਨੂੰ ਬਿਲੋਂਗ ਨਾ ਕਰੋ, ਇੱਕ ਪਾਰਟੀ ਨੂੰ ਬਿਲੋਂਗ ਨਾ ਕਰੋ। ਇਹ ਤਾਂ ਭਾਈ ਕੋਈ ਗੱਲ ਨਹੀਂ, ਹੁਣ ਨਾਂ ਤਾਂ ਲੱਗਣਾ ਹੀ ਹੈ। ਜਿਵੇਂ ਬੈਂਕ ਦੇ ਵਿੱਚ ਲੁਟੇਰੇ ਆ ਜਾਂਦੇ ਆ ਨਾ, ਹੁਣ ਲੁਟੇਰੇ ਤਾਂ ਜੋ ਲੈ ਕੇ ਜਾਣੇ ਲਿਜਾਣੇ ਹੀ ਲਿਜਾਣੇ ਆ। ਜਿਵੇਂ ਇੱਕ ਜੋਕ ਜਿਹਾ ਆਉਂਦਾ ਹੁੰਦਾ ਸੀ ਨਾ, ਕਹਿੰਦੇ ਲੁਟੇਰਿਆਂ ਨੇ ਬੈਂਕ ਲੁੱਟੀ, ਜਦੋਂ ਸਵੇਰੇ ਅਖਬਾਰ 'ਚ ਪੜ੍ਹਿਆ ਉਹਦੇ ਉੱਤੇ 50 ਲੱਖ ਦਾ, ਕਹਿੰਦੇ ਸਾਡੀ 50 ਲੱਖ ਦੀ ਬੈਂਕ ਲੁੱਟੀ ਗਈ। ਕਹਿੰਦੇ ਅਸੀਂ ਤਾਂ 10 ਲੱਖ ਹੀ ਲੁੱਟ ਕੇ ਲੈ ਕੇ ਆਏ ਆ, ਕਿੰਨੇ ਚਿਰ ਦੀਆਂ ਪਲਾਨਾਂ ਬਣਾ ਰਹੇ ਆ ਤੇ ਕਦੋਂ ਦੇ ਅਸੀਂ ਪਲਾਨ ਬਣਾ ਰਹੇ ਆ, ਜਾਨ ਜੋਖਮ 'ਚ ਪਾਈ, ਸਾਨੂੰ 10 ਮਿਲਿਆ, ਉਹ ਬੈਠੇ ਬੈਠੇ 40 ਲੱਖ ਕਮਾ ਗਏ। ਇੱਦਾਂ ਦਾ ਇੱਕ ਮਜ਼ਾਕ ਜੋਕ ਜਿਹਾ ਆਉਂਦਾ ਸੁਣਦੇ ਹੁੰਦੇ ਸੀ ਨਾ, ਉਸੇ ਤਰ੍ਹਾਂ ਹੀ ਭਾਈ ਕਿ ਜਦੋਂ ਐਸਾ ਕਾਰਜ ਹੁੰਦਾ ਨਾ ਕੋਈ, ਨਾ ਤਾਂ ਚੋਰਾਂ ਦਾ ਡਾਕੂਆਂ ਦਾ ਲੱਗੇ ਆ, ਨਾ ਤਾਂ ਹੁਣ ਉਸ ਪਾਰਟੀ ਕਾਂਗਰਸ ਦਾ ਹੀ ਲੱਗੇ ਆ, ਇਹ 'ਚ ਕੋਈ ਸ਼ੱਕ ਨਹੀਂ ਹੈ। ਪਰ ਉਹਦੇ ਪਿੱਛੇ ਜਿੰਨੀਆਂ ਵੀ ਹਿੰਦੂਆਂ ਦੀਆਂ RSS ਹੋਈ, ਉਹ ਤਾਂ ਅੱਜ ਵੀ ਤੁਹਾਡੀ ਦੁਸ਼ਮਣ ਆ, BJP ਹੋਈ ਜਾਂ ਹੋਰ ਲੈ ਲਈਏ, ਜਿੰਨੀਆਂ ਵੀ ਸ਼ਿਵ ਸੈਨਾ ਹੋਈਆਂ, ਹੋਰ ਹੋਈਆਂ, ਸਾਰਿਆਂ ਨੇ ਕਤਲੇਆਮ ਕੀਤਾ। ਨਾਂ ਤਾਂ ਇੱਕ ਦੇ ਲੱਗਣਾ ਸੀ, ਜਿਵੇਂ ਨਾਮ ਤਾਂ ਚੋਰਾਂ ਦੇ ਲੱਗੇ ਆ, ਬੈਂਕ ਵਾਲਿਆਂ ਤਾਂ ਫਿਰ ਸਭ ਹੱਥ ਸਾਫ਼ ਕਰਤਾ ਕਿ ਚਲੋ ਭਾਈ ਚੋਰੀ ਦਾ ਨਾਮ ਹੀ ਦੇਣਾ। ਉਸ ਟਾਈਮ ਆਇਆ। ਉਸ ਗਹਿਰਾਈ ਨੂੰ ਅੱਜ ਵੀ ਸਿੱਖ ਨਹੀਂ ਸਮਝਦੇ। ਅੱਜ ਵੀ ਜਿਸ ਵਿਸ਼ੇ ਦੇ ਵਿਚਾਰ ਕਰਨੀ ਹੈ ਕਿ ਭਾਈ ਇਹਨਾਂ ਗਲਤੀਆਂ ਕਰਕੇ ਸਾਡੇ ਗੁਰਧਾਮਾਂ ਦੀ, ਸਾਡੀ ਦਸਤਾਰ ਦੀ, ਸਾਡੀਆਂ ਧੀਆਂ ਭੈਣਾਂ ਦੀ, ਉਹਨਾਂ ਦੀ ਇੱਜ਼ਤ ਪੱਤ ਗਈ ਸੀ। ਇੱਜ਼ਤ ਪੱਤ ਵਾਪਸ ਨਹੀਂ ਆਈ, ਇਮਾਰਤਾਂ ਬਣ ਗਈਆਂ, ਉਸੇ ਤਰ੍ਹਾਂ ਉਸ ਤੋਂ ਬਾਅਦ ਆਲੀਸ਼ਾਨ ਬਣ ਗਈਆਂ। ਪਰ ਜਿਨ੍ਹਾਂ ਦੇ ਭਾਈ ਜਵਾਨ ਪੁੱਤ ਮਰੇ ਆ, ਧੀਆਂ, ਜਿਨ੍ਹਾਂ ਦੀਆਂ ਇੱਜ਼ਤਾਂ ਪੱਤਾਂ ਰੁਲੀਆਂ, ਕਦੇ ਵਾਪਸ ਆਉਣੀ ਆ? ਈਵਨ ਜਿਸ ਦਸਤਾਰ, ਜਿਸ ਪੱਗ ਨੂੰ ਦਾਗ ਲੱਗਿਆ, ਕਿਤੇ ਉਹ ਵਾਪਸ ਆਉਣਾ ਲੈਣਾ? ਇਹ ਤਾਂ ਦਿਨੋਂ ਦਿਨ ਗੂੜਾ ਹੁੰਦਾ ਜਾ ਰਿਹਾ, ਗਹਿਰਾ ਹੁੰਦਾ ਜਾ ਰਿਹਾ। ਹੁਣ ਵਿਚਾਰ ਕੀ ਕਰਨੀ ਹੈ? ਵਿਚਾਰ ਤਾਂ ਅਸੀਂ ਇਹ ਕਰਨੀ ਹੈ ਭਾਈ ਕਿ ਅਸੀਂ ਆਪਣੇ ਘਰ ਦੀ ਗੱਲ ਸ਼ੁਰੂ ਕਰਵਾ ਲਈਏ ਕਿ ਜੋ ਸਾਡਾ ਘਰ ਹੈ ਨਾ, ਕਿ ਅਸੀਂ ਦੇਖਣਾ ਕਿ ਇਹਦੇ ਵਿੱਚ ਕਿੱਥੋਂ ਕਿੱਥੋਂ ਲੀਕੇਜ ਸੀ, ਜਿਸ ਕਾਰਨ ਵਹਿੰਦਿਆ ਪਾਣੀ ਬਾਰਿਸ਼ ਅੰਦਰ ਆਈ, ਅਸੀਂ ਉਸ ਨੂੰ ਰੋਕਣਾ। ਵਿਚਾਰ ਤਾਂ ਇਹ ਕਰਨੀ ਹੈ, ਵਿਚਾਰਾਂ ਕਰਦੇ ਹਾਂ, ਕਈ ਦਿਨ ਤੋਂ ਸੁਣਦੇ ਆ ਰਹੇ ਹਾਂ। ਹੁਣ ਜਿਹੜੇ ਮਰ ਗਏ, ਚਲੇ ਗਏ ਦੁਨੀਆ ਦੇ ਵਿੱਚੋਂ, ਉਹਨਾਂ ਨੂੰ ਕੀ ਕਰ ਲਾਂਗੇ ਕਰਕੇ ਭਾਈ।
ਲੱਗੇ ਨੇ ਜੀ, ਚਾਹੇ ਬੇਅੰਤ ਸਿੰਘ ਦੀ ਗੱਲ ਕਰ ਲਈਏ, ਚਾਹੇ KPS Gill ਦੀ ਗੱਲ, ਉਹ ਤਾਂ ਭਾਈ ਦੁਨੀਆ 'ਚੋਂ ਚਲੇ ਗਏ, ਖਤਮ ਹੋ ਗਈ ਕਹਾਣੀ ਉਹਨਾਂ ਦੀ ਤਾਂ। ਉਹ ਬੁੱਚੜ ਸੀ। ਜਿੰਨਾ ਜ਼ੋਰ ਇਸ ਗੱਲ ਤੇ ਲਾਉਂਦੇ ਆ, ਓਨਾ ਭਾਈ ਇਸ ਗੱਲ ਤੇ ਜ਼ੋਰ ਲਾਓ ਕਿ ਜੋ ਇਹ ਕੁਛ ਹੋਇਆ ਅੱਗੇ ਵਾਸਤੇ ਨਾ ਹੋਵੇ, ਅਸੀਂ ਕੀ ਉਪਰਾਲਾ ਕਰੀਏ। ਇਕੱਲੇ ਦਿਨ ਮਨਾਉਣ ਨਾਲ ਗੱਲ ਨਹੀਂ ਬਣਨੀ, ਦਿਨ ਤਾਂ ਮਨਾਉਂਦੇ ਆ ਰਹੇ ਹਾਂ ਬਈ ਅਸੀਂ। ਕਿ 84 ਉਹ ਤਾਂ ਦਾਸ ਨੇ ਵੀ ਦੇਖਿਆ ਸਮਾਂ ਉਸ ਦਾ ਸਮੇਂ ਦਾ, ਕਿ ਉਹ ਸਮੇਂ ਦੇ ਵਿੱਚ ਜੋ ਕੁਝ ਹੁੰਦਾ ਸੀ, ਜੋ ਕੁਝ ਹੋਇਆ, ਉਹ ਤਾਂ ਬਈ ਸਭ ਨੇ ਲਾਹਾ ਲੈਣਾ ਫਿਰ ਆਪਦਾ ਆਪਦਾ। ਇਹ ਕੁਛ ਐਸੇ ਨਜਾਇਜ਼ ਦੁਨੀਆ ਮਰੀ ਹੈ ਕਿ ਜਿਹਦੇ ਵਿੱਚ ਚਲੋ ਭਾਈ ਨਾਮ ਤਾਂ ਅੱਤਵਾਦੀਆਂ ਦਾ ਲੱਗਣਾ, ਸਿੰਘਾਂ ਦਾ ਲੱਗਣਾ, ਮਰਵਾ ਦਿਓ ਪੈਸੇ ਦੇ ਕੇ। ਇੱਦਾਂ ਦੇ ਕਾਂਡ ਹੋਏ। ਜੇ ਕਿਤੇ ਸਿੰਘ ਪੁਲਿਸ ਵਾਲਿਆਂ ਦੀ ਵਰਦੀ ਪਾ ਕੇ ਕੋਈ ਨਾ ਕੋਈ ਕਿਸੇ ਕਾਰਜ ਨੂੰ ਨੇਪਰੇ ਚੜ੍ਹਾ ਲੈਂਦੇ ਸੀ ਤੇ ਉਹੀ ਵਿਧੀ ਪੁਲਿਸ ਵਾਲਿਆਂ ਨੇ ਅਪਣਾ ਲਈ। ਇੱਦਾਂ ਹੀ ਹੋਇਆ ਸੀ ਨਾ ਕਿ ਉਹੀ ਵਿਧੀ ਅਪਣਾ ਲਈ ਕਿ ਭਾਈ ਸਿੰਘ ਬਣ ਕੇ ਉਹਨਾਂ ਦੇ ਰੂਪ ਧਾਰਨ ਕਰਕੇ ਬੋਲਣਾ ਉਹੀ ਸਿੰਘ ਵਾਲੀ ਭਾਸ਼ਾ ਹੀ, ਪਰ ਕਾਰਜ ਉਹ ਨਾ ਕਰਨੇ। ਇੱਜ਼ਤਾਂ ਪੱਤ ਧੀਆਂ ਨੂੰ ਹੱਥ ਪਾਉਣਾ, ਨਾਮ ਸਿੰਘਾਂ ਦਾ ਬਦਨਾਮ। ਭਾਵ ਸਾਡੀਆਂ ਕੁਝ ਐਸੀਆਂ ਕਮੀਆਂ ਸੀ ਕਿ ਅਸੀਂ ਐਸਾ ਕੀਤਾ ਹੀ ਕਿਉਂ, ਕਿ ਸਾਨੂੰ ਲੋੜ ਹੀ ਕਿਉਂ ਪਈ ਭਾਈ। ਅਸੀਂ ਭਾਈ ਉਹ ਤਾਂ ਗੌਰਮੈਂਟ ਚਾਹੁੰਦੀ ਸੀ, ਉਹ ਤਾਂ ਭਾਈ ਸਿੱਖਾਂ ਦੀ ਪਹਿਲੇ ਦਿਨ ਤੋਂ ਦੁਸ਼ਮਣ ਹੈ। ਤੁਹਾਨੂੰ ਪਤਾ ਨਹੀਂ ਸ਼ਾਇਦ, ਕਿਉਂਕਿ ਕਿਤਾਬਾਂ 'ਚ ਇਹ ਗੱਲਾਂ ਨਹੀਂ ਮਿਲਦੀਆਂ, ਇਹ ਮਿਲਦੀਆਂ ਨੇ ਭਾਈ ਗਰਾਊਂਡ ਵਰਕ ਦੇ ਵਿੱਚ ਘੁੰਮ ਕੇ, ਦੁਨੀਆ ਦੇ ਵਿੱਚ ਵਿਚਰ ਕੇ। ਤੇ ਐਕਸਪੀਰੀਅੰਸ ਹਮੇਸ਼ਾ ਹੀ ਸਿਆਣੇ ਕਹਿੰਦੇ ਉਮਰਾਂ ਦੇ ਹਿਸਾਬ ਨਾਲ ਆਉਂਦਾ ਹੁੰਦਾ ਵੀ ਕਿਸੇ ਸਮੇਂ ਦੇ ਉੱਤੇ ਚੀਨ ਨਾਲ ਜਦੋਂ ਲੜਾਈ ਲੱਗੀ ਸੀ ਨਾ, ਸੰਨ 65 ਦੀ ਗੱਲ ਹੈ, ਉਦੋਂ ਨਹਿਰੂ, ਪੰਡਤ ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਸੀ। ਤੇ ਹੁਣ ਉਸ ਨੂੰ ਪੁੱਛਣਾ ਸੀ ਭਾਈ ਜੰਗ ਚੀਨ ਗਾਂਹ ਆ ਰਹੇ ਆ, ਬਹੁਤ ਅੱਗੇ ਆ ਰਹੇ ਆ। ਉਹ ਤੇ ਜਿਹੜੇ ਜਿਹੜੇ ਇਲਾਕਿਆਂ 'ਚ ਆ ਚੁੱਕਿਆ ਸੀ, ਅੱਜ ਵੀ ਉਹਨਾਂ ਦੀ ਵਸੋਂ ਹੈਗੀ ਆ ਜਿੱਥੇ ਅੱਜ ਵੀ ਆਪਣਾ ਹੱਕ ਜਮਾਉਂਦੇ ਆ। ਹੁਣ ਜਿਹੜੇ ਉੱਧਰ ਗਏ ਹੋਏ ਨੇ, ਦੇਖੇ ਹੋਏ ਨੇ, ਉਹਨਾਂ ਤਾਂ ਪਤਾ ਭਾਈ 10 ਤਾਂ ਡਿਊਟੀਆਂ ਕੀਤੀਆਂ ਹੋਈਆਂ, ਨੌਕਰੀਆਂ ਕੀਤੀਆਂ ਹੋਈਆਂ ਭਾਈ, ਉੱਥੇ ਵੀ ਲੱਗਿਆ ਸੀ ਸਮਾਂ ਫੌਜ ਦਾ ਉੱਥੇ ਵੀ ਸਾਡਾ ਵੀ, ਕਿ ਇੱਥੇ ਤੱਕ ਆਏ ਨੇ। ਅੱਜ ਵੀ ਉਹਨਾਂ ਦੀ ਅੰਸ਼ ਵੰਸ਼ ਭਾਵ ਉਹਨਾਂ ਦੀਆਂ ਸ਼ਕਲਾਂ ਉੱਥੇ ਮਿਲਦੀਆਂ ਨੇ ਕਿ ਉਹਨਾਂ ਨੇ ਭਾਈ ਇੰਨਾ ਕਬਜ਼ਾ ਕਰ ਲਿਆ ਸੀ। ਜਨਰਲ ਸੀ ਉਸ ਟਾਈਮ ਦਾ ਸਰਦਾਰ ਬਿਕਰਮਜੀਤ ਸਿੰਘ, ਉਹ ਕਹਿੰਦਾ ਬਈ ਸਾਨੂੰ ਹੁਕਮ ਦਵੋ, ਚੀਨ ਅੰਦਰ ਆ ਰਿਹਾ ਸਾਡੇ ਦੇਸ਼, ਸਾਡੀਆਂ ਕਬਜ਼ਾ ਕਰ ਰਹੇ ਆ। ਅੱਗੇ ਨਹਿਰੂ ਗਾਂਧੀ ਦਾ ਇਹੀ ਇਲਾਪ, ਕਹਿੰਦੇ ਸ਼ਾਂਤੀ ਸ਼ਾਂਤੀ ਸ਼ਾਂਤੀ।
ਹਿੰਦੀ ਚੀਨੀ ਭਾਈ ਭਾਈ, ਹਿੰਦੀ ਚੀਨੀ ਭਾਈ ਭਾਈ। ਤੇ ਅੱਗੇ ਭਾਈ ਸਰਦਾਰ ਦਾ ਦਿਮਾਗ ਹਿੱਲ ਗਿਆ ਤੇ ਕਹਿੰਦੇ ਇੱਥੋਂ ਤੱਕ ਕਿ ਨਹਿਰੂ ਦੇ ਉਹਨੇ ਕੰਨ ਤੇ ਇੱਕ ਜੜ ਵੀ ਦਿੱਤੀ। ਪ੍ਰਧਾਨ ਮੰਤਰੀ ਦੇ ਹੱਥ ਚੁੱਕਣਾ ਇੱਕ ਜਨਰਲ ਵੱਲੋਂ, ਉਦੋਂ ਬਾਅਦ 'ਚ ਫਿਰ ਦੁਸ਼ਮਣੀ ਸ਼ੁਰੂ ਹੋ ਗਈ। ਦੁਸ਼ਮਣੀ ਸ਼ੁਰੂ ਹੋ ਗਈ ਤੇ 5 ਜਨਰਲ ਵੀ ਮਰੇ ਸੀ ਜਹਾਜ਼ ਦੇ ਵਿੱਚ, ਐਕਸੀਡੈਂਟ ਹੋ ਗਏ, ਮਰੇ ਨਹੀਂ ਮਰਵਾਏ ਗਏ ਸੀ। ਇਹ ਐਸੀਆਂ ਬਹੁਤ ਗਹਿਰੀਆਂ ਡੂੰਘੀਆਂ ਚਾਲਾਂ ਹੁੰਦੀਆਂ ਜਿਹੜੀਆਂ ਐਕਸਪੀਰੀਅੰਸ ਔਰ ਪੜ੍ਹਾਈ ਐਜੂਕੇਸ਼ਨ ਦੇ ਨਾਲ।